ਮੌੜ ਮੰਡੀ ਦੇ ਪਿੰਡ ਬੁਰਜ ਸੀਮਾ ਵਿਖੇ ਉਸ ਸਮੇਂ ਦਹਿਸ਼ਤ ਫੈਲ ਗਈ, ਜਦ ਇੱਥੇ ਹੋਈ ਲੜਾਈ ਦੌਰਾਨ ਪਿੰਡ ਵਿੱਚ ਸਰਬਸੰਮਤੀ ਨਾਲ ਬਣਾਏ ਗਏ ਪੰਚਾਇਤ ਮੈਂਬਰ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ। ਜਾਣਕਾਰੀ ਅਨੁਸਾਰ ਮ੍ਰਿਤਕ ਪੰਚ ਦਾ ਪਿੰਡ ਦੇ ਹੀ ਕੁਝ ਲੋਕਾਂ ਨਾਲ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਫਿਲਹਾਲ ਪੁਲਿਸ ਵੱਲੋਂ ਦੋ ਦੋਸ਼ੀਆਂ ਨੂੰ ਕਾਬੂ ਕਰ ਅਗਲੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕਾਰਨ ਤਾਂ ਜੀ ਇਹਨਾਂ ਦੀ ਮਾਮੂਲੀ ਲੜਾਈ ਸੀ। ਦੁਪਹਿਰੇ ਫੈਕਟਰੀ ਦੇ ਵਿੱਚ ਮੇਰੇ ਤਾਏ ਦੇ ਉਹਨੇ ਥੱਪੜ ਮਾਰਿਆ ਮੁੰਡੇ ਨੇ। ਜਦੋਂ ਉਹਨੇ ਥੱਪੜ ਮਾਰਿਆ ਤੇ ਕਹਿੰਦੇ ਘਰੇ ਆ, ਕਹਿੰਦੇ ਵੀ ਸ਼ਾਮ ਨੂੰ ਆਪਾਂ ਉਹਦੇ ਮਾਂ ਪਿਓ ਨੂੰ ਦੱਸਦੇ ਹਾਂ।
ਠੀਕ ਹੈ।
ਤੇ ਉਦੋਂ ਬਾਅਦ ਦੇ ਵਿੱਚ ਜਦੋਂ ਐ ਗੱਲ ਹੁੰਦੀ, ਮੇਰੇ ਤਾਏ ਦੇ ਛੋਟਾ ਮੁੰਡਾ ਦੁਕਾਨ ਕੰਨੋਂ ਆਈ ਜਾਂਦਾ ਸੀ, ਉਹਨੇ ਉਹਨੂੰ ਦੇਖ ਕੇ ਲਲਕਾਰਾ ਮਾਰਿਆ, ਕਹਿੰਦਾ ਆਜੋ, ਕਹਿੰਦਾ ਕਿੱਡੇ ਕੁ ਵੈਲੀ ਆ, ਬੱਚਾ ਉਹ ਛੋਟਾ ਹੀ ਹੈ। ਜਦੋਂ ਹੁੰਦੇ ਹੁੰਦੇ ਜੀ ਐਂ ਲਲਕਾਰਾ ਮਾਰਿਆ, ਮੰਨ ਕੇ ਚਲੋ ਪਤਾ ਲੱਗ ਗਿਆ ਵਿਹੜੇ 'ਚ ਵੀ ਬੰਦਾ ਬੋਲੀ ਜਾਂਦਾ, ਇਕੱਠ ਹੋ ਗਿਆ ਪੂਰਾ। ਤੇ ਇਕੱਠ ਹੋਣ ਦੇ ਕਾਰਨ ਮੰਨ ਲਓ ਅਸੀਂ ਵੀ ਬਾਹਰ ਆ ਗਏ, ਇਹ ਵੀ ਬਾਹਰ ਆ ਗਏ। ਇਹਨਾਂ ਨੂੰ ਮੇਰੇ ਤਾਏ ਨੇ ਸਾਰਿਆਂ ਨੂੰ ਖਿੱਚ ਕੇ ਮੰਨ ਕੇ ਚਲੋ ਅੰਦਰ ਲੈ ਗਏ। ਇੱਕ ਮੈਥੋਂ ਮੇਰਾ ਛੋਟਾ ਬ੍ਰਦਰ ਸੀ ਵੀ ਮੰਨ ਕੇ ਚੱਲ ਇੱਕ ਉਹ ਸੀ, ਉਹ ਵੀ ਮੰਨ ਲਓ ਚਲੋ ਹੁਣ ਜਦੋਂ ਆਪਦੇ ਨੂੰ ਕੋਈ ਕੁੱਟੇ ਬੰਦਾ ਤੁਰਦਾ ਤਾਂ ਹੈਗਾ ਹੀ ਹੈ, ਤੇ ਉਹਨੂੰ ਵੀ ਫੜ ਫੁੜ ਕੇ ਫੜੀ ਰੱਖਿਆ ਉਹਨਾਂ ਨੇ। ਉਦੋਂ ਬਾਅਦ ਦੇ ਵਿੱਚ ਡਲੇ ਸ਼ੁਰੂ ਕਰਤੇ ਚਲਾਉਣੇ ਉਧਰੋਂ।
ਅੱਛਾ।
ਇੰਨੇ ਮੇਰੇ ਪਿਤਾ ਜੀ ਪਏ ਸੀਗੇ, ਉੱਠ ਕੇ ਉਹ ਰੌਲਾ ਸੁਣ ਕੇ ਤੇ ਬਾਹਰ ਆ ਗਏ ਜਦੋਂ, ਤੇ ਬਾਹਰ ਆ ਕੇ ਉਹਨਾਂ ਨੇ ਤਾਂ ਐਂ ਸੀ ਵੀ ਚੱਲ ਬੱਚੇ ਬੱਚੇ ਲੜੀ ਜਾਂਦੇ ਆ ਵੀ ਆਪਾਂ ਛੁਡਾ ਦਈਏ। ਉਹ ਜਦੋਂ ਛੁਡਾਉਣ ਦੇ ਕਾਰਨ ਉਹਨਾਂ ਨੇੜੇ ਗਏ ਤੇ ਉਹਦੇ ਤਿੰਨੇ ਪਿਓ ਪੁੱਤਾਂ ਕੋਲੇ, ਦੋ ਕੋਲੇ ਤਾਂ, ਇੱਕ ਕੋਲੇ ਬੱਤਾ ਸੀ, ਇੱਕ ਕੋਲੇ ਡਾਂਗ ਸੀ, ਉਹਦੇ ਕੋਲੇ ਗਰਾਰੀ ਸੀ ਜੜੀ ਹੋਈ। ਉਹਨੇ ਗਰਾਰੀ ਮਾਰੀ ਪਿਛਲੇ ਪਾਸੇ ਉਹਦੇ ਗਿੱਚੀ 'ਚ।
ਮੰਦਰ ਸਿੰਘ, ਸਰਪੰਚ ਪਿੰਡ ਬੁਰਜ ਸੇਮਾ ਜੀ।
ਸਰਪੰਚ ਸਾਹਿਬ, ਕੀ ਗੱਲ ਹੋਈ ਸੀਗੀ ਜਿਹੜੀ ਇਹ ਇੱਕ ਬੰਦੇ ਦੀ ਮੌਤ ਹੋ ਗਈ ਹੈ ਘਟਨਾ ਦੇ ਵਿੱਚ?
ਇਹ ਪੱਤਰਕਾਰ ਸਾਹਿਬ, ਇਹ ਪਰਿਵਾਰ ਦਾ ਦੋਵਾਂ ਦਾ ਆਪਸੀ ਖੂਨ ਵਾਲਾ ਰਿਸ਼ਤਾ ਸੀਗਾ ਜੀ। ਇਕੱਠੇ ਬੰਦੇ ਫੈਕਟਰੀ 'ਚ ਕੰਮ ਕਰਦੇ ਸੀਗੇ ਜੀ। ਕੋਈ ਮਾੜੀ ਮੋਟੀ ਗੱਲ ਨੂੰ ਲੈ ਕੇ ਜੀ ਕੋਈ ਤੂੰ ਤੂੰ ਮੈਂ ਮੈਂ ਹੋ ਗਈ ਜੀ। ਤੇ ਮੰਨ ਕੇ ਚੱਲੋ ਵੀ ਐਡੀ ਤਾਂ ਲੜਾਈ ਦੋਵੇਂ ਧਿਰਾਂ ਨੇ ਮੰਨੀ ਨਹੀਂ ਸੀ ਵੀ ਜਿੱਡੀ ਮੰਨ ਕੇ ਚੱਲੋ ਬਾਈ ਜਗਤਾਰ ਦੀ ਡੈਥ ਹੋ ਗਈ ਜੀ।
ਬੁਰਜ ਸੇਮੇ ਕੋਈ ਹੋਈ ਹੈ ਲੜਾਈ, ਉਹਦੇ 'ਚ ਆਪਸ 'ਚ ਲੜਨ ਕਰਕੇ ਦੋ ਧਿਰਾਂ ਦੇ ਇੱਕ ਦੇ ਸੱਟ ਵੱਜੀ, ਏਮਸ 'ਚ ਦਾਖਲ ਸੀਗੇ, ਫਿਰ ਡੈਥ ਹੋ ਗਈ ਉਹਦੀ।
ਕੀ ਕਾਰਵਾਈ ਕੀਤੀ ਹੁਣ ਤੱਕ ਆਪਾਂ?
ਪਰਚਾ ਦਰਜ ਹੋਏ 55 ਨੰਬਰ, ਅਧੀਨ ਧਾਰਾ 103 BNS।
ਠੀਕ ਹੈ। ਕਿਹੜੇ
ਕੋਈ ਗ੍ਰਿਫਤਾਰੀ ਹੋਈ ਸਰ ਕਿਸੇ ਦੀ?
ਗ੍ਰਿਫਤਾਰੀ ਹੋਈ ਦੋ ਜਣਿਆਂ ਦੀ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।